ਸਵਾਗਤ ਹੈ ਦੋਸਤੋ ਤੁਹਾਡਾ ਫਾਈਲਕਾਰ 24 ਚ ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ ਫਾਜਲ ਕਾ 29 ਜੁਲਾਈ ਜਿਲ੍ਹਾ ਫਾਜਲ ਕਾ ਸਬੰਧਤ ਪੱਤਰਕਾਰਾਂ ਅਤੇ ਡਿਪਟੀ ਕਮਿਸ਼ਨਰ ਫਾਜਲ ਕਾ ਵਿੱਚ ਚੱਲ ਰੇ ਰੇਡ ਕਾ ਅੱਜ ਖਤਮ ਹੋ ਗਿਆ ਹੈ ਡਿਪਟੀ ਕਮਿਸ਼ਨਰ ਮੈਡਮ ਅਮਰਜੀਤ ਕੌਰ ਨੇ ਪੱਤਰਕਾਰਾਂ ਦੇ ਵਿੱਚ ਪਹੁੰਚ ਕੇ ਇਸ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਭਵਿੱਖ ਵਿੱਚ ਕਿਸੇ ਵੀ ਤਰ੍ਹਾਂ ਵੀ ਪੱਤਰਕਾਰਾਂ ਪਾਈਚਾਰਨ ਮੁਸ਼ਕਲ ਨਹੀਂ ਆਉਣ ਦੇਣਗੇ ਉਨਾਂ ਅੱਗੇ ਕਿਹਾ ਕਿ ਪੱਤਰਕਾਰ ਭਾਈਚਾਰੇ ਤੇ ਉਹਨਾਂ ਦੇ ਦਫ਼ਤਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿਣਗੇ। ਉਹਨਾਂ ਕਹਿੰਿਆ ਕਿ ਮੀਡੀਆ ਲੋਕਤੰਤਰ ਦਾ ਚੌਥਾ ਥੰਮ ਇਸ ਲਈ ਮੀਡੀਆ ਤੋਂ ਬਿਨਾ ਪ੍ਰਸ਼ਾਸਨ ਆਪਣੇ ਕੰਮ ਕਰਨ ਵਿੱਚ ਕਾਮਯਾਬ ਨਹੀਂ ਹੋ ਸਕਦਾ। ਇਸ ਮੌਕੇ ਗੱਲਬਾਤ ਕਰਦਾ ਜ਼ਿਲ੍ਹਾ ਪੁਲਸ ਮੁਖੀ ਸਰਦਾਰ ਗੁਰਮੀਤ ਸਿੰਘ ਨੇ ਕਿਹਾ ਕਿ ਪੱਤਰਕਾਰ ਭਾਈਚਾਰ ਪ੍ਰਸ਼ਾਸਨ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦਾ ਹੈ। ਪੱਤਰਕਾਰਾਂ ਵੱਲੋਂ ਲੋਕਾਂ ਦੀਆਂ ਸਮੱਸਿਆ ਨੂੰ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਂਦਾ ਹਾਂ ਤੇ ਪ੍ਰਸ਼ਾਸਨ ਦਿਆਂ ਜੋ ਕਾਰਵਾਈਆਂ ਕਰਦਿਆਂ ਲੋਕਾਂ ਦੇ ਮਸਲੇ ਹੱਲ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦਾ ਹੈ ਪੱਤਰਕਾਰਾਂ ਅਤੇ ਡੀਸੀ ਦਰਮਿਆਨ ਲੰਬੇ ਸਮੇਂ ਤੋਂ ਚੱਲ ਰਿਹਾ ਰੇਡ ਕਾ ਖਤਮ ਹੋਣ ਤੱਕ ਮੀਡੀਆ ਨਾਲ ਗੱਲਬਾਤ ਕਰਦਿਆਂ ਪਰਮਜੀਤ ਢਾਬਾ ਨੇ ਦੱਸਿਆ ਆਹ ਤੁਹਾਨੂੰ ਸੁਣਾਉਂਦੇ ਆਂ ਇਹ ਹੋ ਜਾਣਗੇ ਪਰ ਪਹਿਲੀ ਗੱਲ ਹੈ ਜਿਸ ਸੰਭੋਲ ਚ ਮੀਟਿੰਗ ਹੋਈ ਹੈ ਲੱਗਦਾ ਨਹੀਂ ਵੀ ਕੋਈ ਦੁਬਾਰਾ ਸਮੱਸਿਆ ਆਵੇ ਕੋਈ ਇੱਕੋ ਹੀ ਮਾਲਾ ਦੇ ਮੋਤੀ ਨੇ ਜੀ ਪਾਵੇਂ ਪ੍ਰਿੰਟਰ ਮੀਡੀਆ ਹੈ ਪਾਵੇਂ ਸੋਸ਼ਲ ਮੀਡੀਆ ਹੈ ਕੋਈ ਵੀ ਹੈ ਸਾਰੇ ਇਕੋ ਮਾਲਾ ਦੇ ਮੋਤੀ ਨੇ ਸਭ ਦਾ ਪੂਰਾ ਮਾਨ ਸਨਮਾਨ ਹੋਏਗਾ ਡੀਸੀ ਮੈਡਮ ਨੇ ਪੂਰਾ ਆਸ਼ਵਾਸ਼ਣ ਦਿੱਤੇ ਅੱਜ ਫਾਜ਼ਲਕਾ ਦੇ ਸਮੂਹ ਪੱਤਰਕਾਰਾਂ ਦੀ ਅਤੇ ਡਿਪਟੀ ਕਮਿਸ਼ਨਰ ਫਾਜ਼ਲਕਾ ਦੀ ਇੱਕ ਅਹਿਮ ਮੀਟਿੰਗ ਹੋਈ ਹੈ ਦੱਸ ਦਈਏ ਕਿ ਬੀਤੇ ਕਈ ਦਿਨਾਂ ਤੋਂ ਡਿਪਟੀ ਕਮਿਸ਼ਨਰ ਫਾਜ਼ਲਕਾ ਅਤੇ ਪੱਤਰਕਾਰਾਂ ਦੇ ਵਿੱਚ ਇੱਕ ਵਿਵਾਦ ਚੱਲ ਰਿਹਾ ਸੀ ਇੱਕ ਡਿਸਪਿਊਟ ਚੱਲ ਰਿਹਾ ਸੀ ਔਰ ਡਿਸਪਿਊਟ ਕਿਸੇ ਵੀ ਪੱਤਰਕਾਰ ਦਾ ਪਰਸਨਲ ਨਹੀਂ ਸੀ ਕੋਈ ਨਿੱਜੀ ਨਹੀਂ ਸੀ ਜਿਹੜੇ ਪੱਤਰਕਾਰ ਸਾਥੀ ਗਰਾਉਂਡ ਦੇ ਵਿੱਚ ਕੰਮ ਕਰਦੇ ਨੇ ਚਾਹੇ ਉਹ ਪ੍ਰਿੰਟ মিডিਆ ਨਾਲ ਸੰਬੰਧਤ ਹੋਣ ਚਾਹੇ ਇਲੈਕਟ੍ਰੋਨਿਕ মিডিਆ ਨਾਲ ਸੰਬੰਧਤ ਹੋਣ ਕਿਸੇ ਵੀ ਖਬਰ ਨੂੰ ਲਾਉਣ ਵਾਸਤੇ ਇੱਕ ਪੱਖ ਲੈਣਾ ਐਮ ਔਰ ਜ਼ਰੂਰੀ ਹੁੰਦਾ ਹੈ ਉਹਦੇ ਵਾਸਤੇ ਮੈਡਮ ਤੱਕ ਜਿਹੜੀ ਅਪਰੋਚ ਹੈ ਉਹ ਪੱਤਰਕਾਰ ਕਰਦੇ ਸੀ ਪਰ ਉਹਨਾਂ ਵੱਲੋਂ ਜਿਹੜਾ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ ਸੀ ਉਹਨਾਂ ਦੇ ਕਹਿਣ ਮੁਤਾਬਕ ਜਾਂ ਉਹਨਾਂ ਦੇ ਸਟਾਫ ਦੇ ਕਹਿਣ ਮੁਤਾਬਕ ਕਿ ਉਹ ਸ਼ਡਿਊਲ ਉਹਨਾਂ ਦਾ ਬਿਜੀ ਹੈ ਜਿਉਂ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਪੱਤਰਕਾਰਾਂ ਅਤੇ ਡਿਪਟੀ ਕਮਿਸ਼ਨਰ ਦੇ ਵਿੱਚ ਇੱਕ ਕਮਿਊਨੀਕੇਸ਼ਨ ਗੈਪ ਬਣਾ ਰਿਹਾ ਇਸ ਕਰਕੇ ਇਹ ਜਿਹੜਾ ਵਿਵਾਦ ਵਧਿਆ ਔਰ ਇਹਦੇ ਵਿੱਚ ਇਸ ਵਿਵਾਦ ਨੂੰ ਜਿਹੜਾ ਨਵੇੜਨ ਦੇ ਵਿੱਚ ਜਿਹੜਾ ਇੱਥੋਂ ਦੇ ਬਕਾਇਦਾ ਇੱਕ ਚਾਰਜ ਲਿਆ ਹੈ ਡੀਪੀਆਰਓ ਸਰਦਾਰ ਅਮਰੀਕ ਸਿੰਘ ਜਿਹੜੇ ਫਰੀਦਕੋਟ ਡੀਪੀਆਰਓ ਸਾਹਿਬ ਨੇ ਔਰ ਨਾਲ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਨੇ ਉਹਨਾਂ ਨੇ ਇੱਕ ਵਧੀਆ ਪੁੰਕਾ ਨਵਾਉਂਦਿਆਂ ਜਿਲੇ ਦੇ ਸੂਚੀ ਪੱਤਰਕਾਰਾਂ ਨੂੰ ਇਸ ਗੱਲ ਦੀ ਅਪੀਲ ਕੀਤੀ ਹੈ ਕਿ ਜੇਕਰ ਪੱਤਰਕਾਰ ਤੇ ਪ੍ਰਸ਼ਾਸਨ ਅਲੱਗ-ਅਲੱਗ ਚੱਲੇਗਾ ਤਾਂ ਜਿਹੜੀ ਹੈ ਉਹ ਸਮਾਜ ਦਾ ਭਲਾ ਨਹੀਂ ਹੋ ਸਕਦਾ ਔਰ ਮਿਲ ਕੇ ਚੱਲੋ ਜਿਹੜੀਆਂ ਅਸੀਂ ਸਕੀਮਾਂ ਨੇ ਜਾਂ ਲੋਕਾਂ ਪ੍ਰਤੀ ਲਾਭ ਲੈ ਕੇ ਜਾਣੇ ਨੇ ਉਹ ਪੱਤਰਕਾਰਾਂ ਤੋਂ ਬਿਨਾ ਮੀਡੀਆ ਤੋਂ ਬਿਨਾ ਨਹੀਂ ਲੈ ਜਾਏ ਜਾ ਸਕਦੇ ਇਸ ਲਈ ਉਹਨਾਂ ਨੇ ਲੋੜ ਸਮਝੀ ਔਰ ਉਹਨਾਂ ਨੇ ਇੱਕ ਮੀਟਿੰਗ ਜਿਹੜੀ ਅੱਜ ਹੈ ਉਹ ਡਿਪਟੀ ਕਮਿਸ਼ਨਰ ਫਾਜ਼ਿਲਖਾ ਮੈਡਮ ਅਮਰਪ੍ਰੀਤ ਕੌਰ ਸੰਧੂ ਜੀ ਨਾਲ ਕਰਵਾਈ ਹੈ ਔਰ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਡਿਪਟੀ ਕਮਿਸ਼ਨਰ ਵੱਲੋਂ ਇਸ ਗੱਲ ਦਾ ਸਮੂਹ ਫਾਜ਼ਿਲਕਾ ਦੇ ਪੱਤਰਕਾਰ ਸਾਥੀਆਂ ਨੂੰ વિશ્વાસ ਦਿਵਾਇਆ ਗਿਆ ਹੈ ਕਿ ਪਹਿਲਾਂ ਜਿਹੜਾ ਗੈਪ ਸੀ ਉਹ ਗੈਪ ਖਤਮ ਕਰਦਿਆਂ ਇਨ ਫਿਊਚਰ ਜਿਹੜਾ ਇਹ ਰਿਸ਼ਤਾ ਉਹ ਵਧੀਆ ਟੰਗ ਦੇ ਨਾਲ ਉਹ ਬਣਿਆ ਰਹੇਗਾ ਜਦੋਂ ਵੀ ਡੀਸੀ ਦੇ ਦਫ਼ਤਰ ਦੇ ਵਿੱਚ ਕੋਈ ਵੀ ਪੱਤਰਕਾਰ ਆਏ ਉਹ ਜਦੋਂ ਮਰਜ਼ੀ ਆ ਸਕਦਾ ਉਹਦੇ ਲਈ ਖੁੱਲੇ ਦਰਵਾਜ਼ੇ ਨੇ ਔਰ ਹਰ ਤਰ੍ਹਾਂ ਦੀ ਪੱਤਰਕਾਰਾਂ ਨੂੰ ਜਿਹੜਾ ਹੈ ਉਹ ਸਪੋਰਟ ਕੀਤੀ ਜਾਵੇਗੀ ਜਿਹੜੇ ਪਬਲਿਕ ਇਸ਼ੂ ਨੇ ਜਿਹੜੇ ਉਠਾਉਂਦੇ ਨੇ ਉਹਦੇ ਵਾਸਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਪੱਤਰਕਾਰਾਂ ਨੂੰ ਖਾਸ ਤੌਰ ਤੇ ਸਲੂਟ ਕੀਤਾ ਜਾਏਗਾ ਇਸ ਲਈ ਅੱਜ ਸਮੂਹ ਪੱਤਰਕਾਰ ਭਾਈਚਾਰੇ ਨੇ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਬੈਠ ਕੇ ਜਿਹੜੀ ਮੀਟਿੰਗ ਹੋਈ ਹੈ ਉਹ ਜਿਹੜਾ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ ਰੇੜਕਾ ਚੱਲ ਰਿਹਾ ਸੀ ਉਹ ਰੇੜਕਾ ਬਿਲਕੁਲ ਖਤਮ ਹੋ ਗਿਆ ਇਸ ਰੇੜਕੇ ਨੂੰ ਖਤਮ ਕਰਾਉਣ ਦੇ ਵਿੱਚ ਐਸਐਸਪੀ ਸਾਹਿਬ ਜਾਂ ਡੀਪੀਆਰਓ ਸਾਹਿਬ ਦਾ ਇੱਕ ਅਹਿਮ ਰੋਲ ਹੈ ਸੀਨੀਅਰ ਪੱਤਰਕਾਰਾਂ ਦਾ ਇੱਕ ਅਹਿਮ ਰੋਲ ਹੈ ਉਹਨਾਂ ਨੇ ਪੂਰੇ ਪੱਤਰਕਾਰ ਭਾਈਚਾਰੇ ਨੂੰ ਇੱਕ ਲੜੀ ਵਿੱਚ ਪ੍ਰੋਣ ਦਾ ਵੀ ਕੰਮ ਕੀਤਾ ਹੈ ਇੱਕ ਜੁਟਤਾ ਦਾ ਜਿਹੜਾ ਪੱਤਰਕਾਰ ਭਰਾਵਾਂ ਨੇ ਉਹ ਇੱਕ ਸਬੂਤ ਦਿੱਤਾ ਹੈ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਇਸ ਗੱਲ ਸਲੂਟ ਕਰਦਾ ਹਾਂ ਕਿ ਉਹਨਾਂ ਨੇ ਇੱਕ ਸੱਦੇ ਤੇ ਪਹਿਲਾਂ ਇੱਕ ਵੱਡੀ ਮੀਟਿੰਗ ਸੱਦੀ ਅੱਜ ਇੱਕ ਸੱਦੇ ਤੇ ਜਿਹੜਾ ਉਹਨਾਂ ਨੇ ਆ ਕੇ ਡਿਪਨੀਫੀਕੇਸ਼ਨ ਦੇ ਨਾਲ ਮੀਟਿੰਗ ਕਰਕੇ ਇਸ ਗੱਲ ਦਾ ਫੈਸਲਾ ਲਿਆ ਹੈ ਕਿ ਭਵਿੱਖ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਸੀ ਉਹ ਸਮਾਪਤ ਕਰ ਦਿੱਤਾ ਗਿਆ ਹੈ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਦੁਬਾਰਾ ਨੌਬਤ ਨਾ ਆਵੇ ਅਸੀਂ ਉਮੀਦ ਇਹੀ ਕਰਾਂਗੇ ਪਰ ਜੇਕਰ ਕਿਸੇ ਤਰ੍ਹਾਂ ਵੀ ਕਿਸੇ ਵੀ ਪੱਤਰਕਾਰ ਸਾਥੀ ਨੂੰ ਕੋਈ ਅਫੀਸਰ ਨਾਲ ਜਾਂ ਕਿਤੇ ਹੋਰ ਪ੍ਰਸ਼ਾਸਨ ਦੇ ਨਾਲ ਕੋਈ ਦਿੱਕਤ ਆਏਗੀ ਤੇ ਪੱਤਰਕਾਰ ਭਾਈਚਾਰਾ ਇਸੇ ਤਰ੍ਹਾਂ ਜਿਹੜਾ ਚਟਾਨਣ ਵਾਲ ਆਪਣੇ ਨੇ ਸਾਥੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ ਅੱਜ ਤੋਂ ਬਾਅਦ ਜਿਹੜਾ ਡੀਸੀ ਨਾਲ ਰੇੜਕਾ ਸੀ ਉਹ ਬਿਲਕੁਲ ਖਤਮ ਹੈ ਔਰ ਅਮੀਰ ਕਰਾਂਗੇ ਕਿ ਡਿਪਟੀ ਕਮਿਸ਼ਨਰ ਪੱਤਰਕਾਰਾਂ ਦੇ ਨਾਲ ਵਧੀਆ ਇੱਕ ਫੈਮਿਲੀ ਦੇ ਤੌਰ ਤੇ ਇੱਕ ਵਧੀਆ ਜਿਹੜਾ ਚੌਥੇ ਥੰਮਦੇ ਤੌਰ ਤੇ ਲੋਕਤੰਤਰ ਦੇ ਤੌਰ ਤੇ ਉਹਨੂੰ ਸਮਝਦੇ ਹੋਏ ਉਹਨਾਂ ਨਾਲ ਸਹਿਯੋਗ ਕਰਨਗੇ ਅਸੀਂ ਵੀ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ ਅੱਜ ਤੋਂ ਬਾਅਦ ਮਟਮਟਾ ਜਿਹੜਾ ਹੈਗਾ ਸੀ ਉਹ ਖਤਮ ਹੋ ਚੁੱਕਿਆ